Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਅਮਰੀਕਾ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਜਾ ਕੇ ਉਹਨਾਂ ਨੇ HF ਨਸਲ ਦੀਆਂ ਜਿਹੜੀਆਂ ਗਾਵਾਂ ਨੇ, ਉਹਨਾਂ ਦੇ ਵਾਸਤੇ ਸੀਮਨ ਦਾ ਇੱਕ ਸਮਝੌਤਾ ਕਰਨਾ ਸੀ ਕਿ ਵਿਦੇਸ਼ ਤੋਂ ਜਿਹੜਾ ਸੀਮਨ ਆਏਗਾ, ਪੰਜਾਬ ਦੇ ਅੰਦਰ HF ਨਸਲ ਦੀਆਂ ਜਿਹੜੀਆਂ ਗਾਵਾਂ ਨੇ, ਉਹਨਾਂ ਦੇ ਅੰਦਰ ਉਹ ਯੂਜ਼ ਕਰਕੇ ਕਿਸਾਨਾਂ ਦੇ ਵਾਸਤੇ ਇੱਕ ਬੈਨੀਫਿਟ ਵਾਲਾ ਕੰਮ ਹੋਣਾ ਸੀ, ਲੇਕਿਨ ਕੇਂਦਰ ਸਰਕਾਰ ਦੇ ਵੱਲੋਂ ਇਹ ਜਿਹੜੀ ਪਰਮਿਸ਼ਨ ਆ, ਇਹ ਰੱਦ ਕਰ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਮੌਕਿਆਂ ਦੇ ਉੱਤੇ ਪੰਜਾਬ ਦੇ ਮੰਤਰੀਆਂ ਦੀ ਵਿਦੇਸ਼ ਜਾਣ ਦੀ ਜਿਹੜੀ ਪਰਮਿਸ਼ਨ ਆ, ਉਹ ਸਰਕਾਰ ਦੇ ਵੱਲੋਂ ਰੱਦ ਕੀਤੀ ਜਾ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਓਲੰਪਿਕ ਦੇ ਇੱਕ ਪ੍ਰੋਗਰਾਮ 'ਚ ਸ਼ਾਮਲ ਹੋਣ ਦੇ ਵਾਸਤੇ ਜਾਣਾ ਸੀ, ਲੇਕਿਨ ਸਰਕਾਰ ਦੇ ਵੱਲੋਂ ਉਸ ਦੀ ਜਿਹੜੀ ਪਰਮਿਸ਼ਨ ਆ, ਉਹ ਕੈਂਸਲ ਕੀਤੀ ਗਈ ਸੀ। ਇਸ ਤੋਂ ਇਲਾਵਾ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਕੁਝ ਸਰਕਾਰੀ ਕੰਮਕਾਜ ਦੇ ਸਿਲਸਿਲੇ ਦੇ ਵਿੱਚ ਇੱਕ ਅਫੀਸ਼ੀਅਲ ਦੌਰਾ ਕਰਨਾ ਸੀ, ਉਸ ਦੌਰੇ ਦੀ ਜਿਹੜੀ ਇਜਾਜ਼ਤ ਆ, ਉਹ ਵੀ ਨਹੀਂ ਸੀ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ, ਉਹਨਾਂ ਨੂੰ ਅਮਰੀਕਾ ਦੇ ਵਿੱਚ ਜਾਣਾ ਸੀ HF ਨਸਲ ਦੀਆਂ ਜਿਹੜੀਆਂ ਗਾਵਾਂ ਨੇ, ਕਿਉਂਕਿ ਪੰਜਾਬ ਦੇ ਵਿੱਚ, ਪੰਜਾਬ ਨੂੰ ਤੁਸੀਂ ਕਹਿ ਸਕਦੇ ਹੋ ਕਿ ਦੁੱਧ ਜਿਹੜੇ ਸੂਬੇ ਦੇ ਵਜੋਂ ਇਸ ਨੂੰ ਜਾਣਿਆ ਜਾਂਦਾ, HF ਨਸਲ ਦੀਆਂ ਗਾਵਾਂ ਦੇ ਵਾਸਤੇ ਸੀਮਨ ਦੀ ਲੋੜ ਹੁੰਦੀ ਆ, ਉਸ ਸੀਮਨ ਨੂੰ ਲੈ ਕੇ ਜਿਹੜਾ ਸਮਝੌਤਾ ਹੋਣਾ ਸੀ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਵਿਦੇਸ਼ ਜਾਣ ਦੀ ਜਿਹੜੀ ਇਜਾਜ਼ਤ ਆ, ਉਹ ਨਹੀਂ ਮਿਲੀ। ਦੱਸ ਦਈਏ ਕਿ ਉਹਨਾਂ ਦਾ 29 ਮਾਰਚ ਤੋਂ 6 ਅਪ੍ਰੈਲ ਤੱਕ ਅਮਰੀਕਾ ਦੇ ਵਿਸਕਾਨਸਿਨ ਦੇ ਵਿੱਚ ABS global ਦੀ ਲੈਬ ਦਾ ਦੌਰਾ ਕਰਨ ਦਾ ਪ੍ਰੋਗਰਾਮ ਸੀ। ਦੌਰੇ ਦੇ ਦੌਰਾਨ ਉਹਨਾਂ ਨੇ ਪੰਜਾਬ ਦੇ ਡੇਅਰੀ ਕਿਸਾਨਾਂ ਲਈ HF ਨਸਲ ਦੀਆਂ ਗਾਵਾਂ ਦੇ ਲਈ ਜਿਹੜਾ ਸੀਮਨ ਖਰੀਦ ਸੰਬੰਧੀ ਇੱਕ ਸਮਝੌਤਾ ਕਰਨਾ ਸੀ। ਤੁਹਾਨੂੰ ਦੱਸ ਦਈਏ ਕਿ ਇਸ ਪੂਰੀ ਯਾਤਰਾ ਦਾ ਜਿਹੜਾ ਖਰਚਾ, ਉਹ ਪੰਜਾਬ ਪਸ਼ੂਧਨ ਵਿਕਾਸ ਬੋਰਡ ਦੇ ਵੱਲੋਂ ਚੱਕਿਆ ਜਾਣਾ ਸੀ। ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਮਾਰਚ ਦੇ ਪਹਿਲੇ ਹਫ਼ਤੇ ਦੇ ਵਿੱਚ ਵਿਦੇਸ਼ ਮੰਤਰਾਲੇ ਨੂੰ ਦੌਰੇ ਦੇ ਲਈ ਪੱਤਰ ਲਿਖਿਆ ਸੀ, ਪਰ ਕੇਂਦਰ ਨੇ ਦੌਰੇ ਨੂੰ ਮਨਜ਼ੂਰੀ ਦੇਣ ਤੋਂ ਇਨਕਾਰ ਕਰ ਦਿੱਤਾ। ਇਹ ਦੌਰਾ ਪੰਜਾਬ ਦੇ ਵਿੱਚ ਡੇਅਰੀ ਵਿਕਾਸ ਅਤੇ ਗਾਵਾਂ ਦੀ ਗਿਣਤੀ ਵਧਾਉਣ ਦੇ ਲਈ ਮਹੱਤਵਪੂਰਨ ਸੀ। ਤੁਹਾਨੂੰ ਦੱਸ ਦਈਏ ਕਿ ਜੇਕਰ ਵਿਦੇਸ਼ ਤੋਂ ਚੰਗਾ ਸੀਮਨ ਆਉਂਦਾ ਹੈ ਤੇ ਜਿਹੜੀ ਹੈ ਪੰਜਾਬ ਦੀਆਂ HF ਨਸਲ ਦੀਆਂ ਗਾਵਾਂ ਨੇ, ਜੇ ਉਹਨਾਂ ਦੇ ਅੰਦਰ ਪਾ ਕੇ ਉਸ ਨੂੰ ਜਿਹੜਾ ਬੱਚਾ ਪ੍ਰਾਪਤ ਕੀਤਾ ਜਾਵੇ, ਤਾਂ ਇਹ ਗੱਲ ਮੰਨੀ ਜਾ ਰਹੀ ਹੈ ਕਿ ਇਸ ਦੇ ਨਾਲ ਨਸਲ ਸੁਧਾਰ ਹੋਏਗੀ ਤੇ ਦੁੱਧ ਦੇ ਵਿੱਚ ਵੀ ਵਾਧਾ ਹੋਏਗਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ABS global, ਜੋ ਕਿ ਲਿੰਗੀ ਵੀਰਜ ਦੀ ਵਿਸ਼ਵ ਪ੍ਰਸਿੱਧ ਇੱਕ ਕੰਪਨੀ ਆ, ਤੁਸੀਂ ਇਸ ਤਰੀਕੇ ਨਾਲ ਸਮਝ ਸਕਦੇ ਹੋ ਕਿ ਸੀਮਨ ਦੀ ਇੱਕ ਇਹ ਵੱਡੀ ਕੰਪਨੀ ਹੈ। ਪੰਜਾਬ ਦੇ ਵਿੱਚ ਉਹਨਾਂ ਨੇ ਇੱਕ ਲੈਬ ਬਣਾਉਣ ਦੀ ਯੋਜਨਾ ਉਹਨਾਂ ਦੀ ਸੀਗੀ। ਉਹਨਾਂ ਦੱਸਿਆ ਕਿ ਪੰਜਾਬ ਦੇ ਵਿੱਚ 30 ਲੱਖ ਗਾਵਾਂ ਦੇ ਵਿੱਚ ਆਰਟੀਫੀਸ਼ੀਅਲ ਜਿਹੜਾ ਗਰਭਧਾਰਨ ਆ, ਉਸ ਦੀ ਵਰਤੋਂ ਹੁੰਦੀ ਹੈ, ਪਰ ਸਾਡੇ ਕੋਲ ਜਿਹੜਾ ਸੀਮਨ ਆ, ਉਹ ਤਕਰੀਬਨ 1.5 ਲੱਖ ਤੋਂ ਲੈ ਕੇ 1,75,000 ਗਾਵਾਂ ਵਾਸਤੇ ਹੀ ਹੈਗਾ। ਤੁਸੀਂ ਸਮਝ ਸਕਦੇ ਹੋ ਕਿ 30 ਲੱਖ ਗਾਵਾਂ ਵਾਸਤੇ ਸਾਨੂੰ ਸੀਮਨ ਦੀ ਲੋੜ ਆ, ਲੇਕਿਨ ਸਾਡੇ ਕੋਲ ਸੀਮਨ ਸਿਰਫ 1.5 ਲੱਖ ਤੋਂ ਲੈ ਕੇ 1,75,000 ਤੱਕ ਆ। ਉੱਥੇ ਹੀ ਮੰਤਰੀ ਖੁੱਡੀਆਂ ਦੇ ਇਸ ਦੌਰੇ ਨੂੰ ਰਸਮੀ ਰੂਪ ਦੇਣ ਦੇ ਲਈ ਦੌਰੇ ਤੇ ਉਹ ਜਾਣਾ ਚਾਹੁੰਦੇ ਸਨ, ਪਰ ਹੁਣ ਇਸ ਦੇ ਵਿੱਚ ਦੇਰੀ ਹੋ ਸਕਦੀ ਹੈ। ਦੱਸ ਦਈਏ ਕਿ ਪਹਿਲੀ ਵਾਰ ਨਹੀਂ ਆ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਕਿਸੇ ਮੰਤਰੀ ਨੂੰ ਵਿਦੇਸ਼ ਜਾਣ ਦੀ ਇਜਾਜ਼ਤ ਨਹੀਂ ਦਿੱਤੀ। 2023 ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੈਰਿਸ ਦੇ ਵਿੱਚ ਓਲੰਪਿਕ ਦੇ ਉਦਘਾਟਨੀ ਸਮਾਰੋਹ ਦੇ ਵਿੱਚ ਹਿੱਸਾ ਲੈਣ ਦੇ ਲਈ ਜਾਣਾ ਸੀ। ਉਸ ਦੀ ਮਨਜ਼ੂਰੀ ਉਹਨਾਂ ਨੇ ਵਿਦੇਸ਼ ਮੰਤਰਾਲੇ ਤੋਂ ਮੰਗੀ ਸੀ, ਲੇਕਿਨ ਕੇਂਦਰ ਦਾ ਕਹਿਣਾ ਸੀ ਕਿ ਇਹ ਦੌਰਾ ਰਾਜ ਦੇ ਵਿਕਾਸ ਦੇ ਨਾਲ ਸੰਬੰਧਿਤ ਨਹੀਂ ਹੈ, ਇਸ ਲਈ ਉਹਨਾਂ ਦੀ ਜਿਹੜੀ ਯਾਤਰਾ ਉਸ ਨੂੰ ਰੱਦ ਕੀਤਾ ਜਾਂਦਾ। ਹੁਣ ਜਿਹੜਾ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਜਿਹੜਾ ਦੌਰਾ ਸੀ, ਅਮਰੀਕਾ ਦਾ ਦੌਰਾ ਸੀ, ਬੜਾ ਮਹੱਤਵਪੂਰਨ ਇਹ ਦੌਰਾ ਸੀ, ਕਿਉਂਕਿ ਪੰਜਾਬ ਦੇ ਕਿਸਾਨਾਂ ਨੂੰ ਇਸ ਦੇ ਨਾਲ ਵੱਡਾ ਫਾਇਦਾ ਹੋਣਾ ਸੀ, ਗਾਵਾਂ ਦੀ ਨਸਲ ਸੁਧਾਰਨੀ ਸੀ, ਗਾਵਾਂ ਦਾ ਦੁੱਧ ਵਧਣਾ ਸੀ, ਲੇਕਿਨ ਇਹ ਜਿਹੜਾ ਦੌਰਾ ਇਸ ਨੂੰ ਵੀ ਸਰਕਾਰ ਦੇ ਵੱਲੋਂ ਰੱਦ ਕੀਤਾ ਗਿਆ।